ਬੁਮਾਰੀ ਪੈਣ ਲੱਗਦਾ ਆਂਦਾ ਤੇਰੇ ਵੱਤ ਮੈਂ ਹੀ ਬਾਜ ਮਾਰਦੀ ਨੂੰ ਬਹਿ ਜਾਮਾ ਫਲਾ ਦੇ ਮੈਂ ਕਿਹ ਚੀਚਾ ਵੇ ਨਿਕਲ ਗਈ ਪੂਆ ਰਹਿ ਗਿਆ ਭਤੀਜਾ ਵੇ ਸਰਕਾਰ ਤੁਸੀਂ ਕੌਣ ਮੈਂ ਥੋੜੀ ਸੈ ਆਲੀ ਤਾਰੇ ਮੋਹ ਵਾਲੀ ਤੇਰੀ ਬੇਣਾ ਨੂੰ ਤੇ ਤੂੰ ਕਾਲੇ ਮੋਹ ਵਾਲਾ ਤੂੰ ਵੀ ਲੈ ਨਹੀਂ ਹੈਲੋ ਕਾਲੋ ਬਾਡੋਂ ਡੂਡ ਵੇਖ ਮੈਂ ਹਾਲ ਚਾਲ ਪੁੱਛਦਾ ਲੇਕਿਨ ਕਿੱਦਾਂ ਠੀਕ ਹੋ ਤੁਸੀਂ ਮੈਂ ਵਧੀਆ ਲੇਕਿਨ ਐ ਤੁਹਾਡੀ ਸਾਲੀ ਤੂੰ ਲੈਣ ਕੀ ਨਹੀਂ ਹੈ ਮੈਂ ਕਿਹਾ ਲੌਂਗ ਲਾਚੇ ਲੈਣ ਆਏ ਗਏ ਗੱਲ ਹੈਗੀ ਇੱਕ ਕਿਦਾਂ ਟਾਇਰਾਂ ਦਾ ਅਜੇ ਵੀ ਨਹੀਂ ਆਇਆ ਕੋਕ ਮਾਰੀ ਬੈਠਾ ਟਾਇਰਾਂ ਦਾ ਤੇਰਾ ਕੱਲ ਆਇਆ ਮੈਂ ਅੱਜ ਆਇਆ ਕਿਤੇ ਉੱਪਰ ਤਾਂ ਨਹੀਂ ਪਹੁੰਚ ਗਿਆ ਇਹ ਸੱਦ ਦੇ ਭੋਂਗੇ ਨੂੰ ਆ ਕੋਕ ਮਾਰੀ ਟੈਨਾਂ ਦਾ ਹੋ ਜਾਂਦਾ ਉੱਪਰ ਨਹੀਂ ਪਹੁੰਚਦਾ ਥੱਲੇ ਥੱਲੇ ਰਹੇ ਜਾਂਦਾ ਹੈ ਅੱਛਾ ਮੇਰੀ ਗੱਲ ਸੁਣ ਤਾਂ ਲੌਂਗ ਲਾਚੇ ਹੁਣ ਤਾਂ ਆਇਆ ਆ ਰਿਆ ਨਹੀਂ ਬਹੁਤ ਟਾਇਰ ਹੈ ਸ਼ਹਿਰ ਨੂੰ ਟਰੰਕ ਉੱਤੇ ਜਿੰਦਾ ਲਾ ਗਿਆ ਆ ਤੇ ਆਪੀ ਕੋਲ ਲੈ ਕੇ ਲੌਂਗ ਲੈ ਕੇ ਰੱਖੇ ਰੱਖੇ ਆ ਉਹ ਗੱਲ ਰੰਗ ਲੈ ਕੇ ਦੋ ਉਹ ਕਰਤਾ ਤਾਂ ਆਉਂਦਾ ਪਾਸਾ ਅੱਛਾ ਠੀਕ ਪਾਸਾ ਹੀ ਆਇਆ ਤੋ ਬਈ ਨਾਨਾ ਮਕਤਾ ਜੇ ਕੁੜੀ ਲੈ ਕੇ ਗਿਆ ਅੱਛਾ ਮੇਰੀ ਗੱਲ ਸੁਣ ਹਾਂ ਛਾਪਾ ਸੇ ਲੈ ਕੇ ਆਇਆ ਨਾ ਨਾ ਉਹ ਵੀ ਢਿਲੇ ਕੇ ਆਇਆ ਆ ਲੈ ਆਂਦਾ ਤਾਂ ਉਹ ਵੀ ਘਰੇ ਰਹੇਗੇ ਉਹ ਕਾਤੇ ਲਾਵਨ ਗਿਆ ਸੇ ਲੈ ਕੇ ਗਿਆ ਜੇ ਨਾ ਹੋਵੇ ਤਾਂ ਬਿਮਾਰੀ ਪੈਣਾ ਗੋਲੀ ਲਗਣਾ ਹੈ ਸ਼ਵਾਰੇ ਦੇ ਸ਼ਵਾਰਾ ਵੀ ਨਹੀਂ ਹੈਗਾ ਉਹ ਕਾਤੇ ਮੇਰਾ ਡੇਢ ਖਾ ਗਿਆ ਆਤਨਾ ਦੇ ਕੋ ਲੰਗਲਾ ਚੀ ਆਨੇ ਦੇ ਕੋ ਸ਼ਾਫਾਸ਼ੇ ਲੈਣਾ ਸ਼ਵਾਰੇ ਆਹੋ ਲੇਕੇ ਸਾਡੇ ਪਿੰਡ ਚੜਵਾਜ ਹੁੰਦਾ ਅਸੀਂ ਛੰਨਾ ਦੇ ਰਸਮ ਕਰਦੇ ਹਾਂ ਇੱਜ਼ਤ ਦੇ ਨਾਲ ਅੱਛਾ ਬੁਝਾਰਤਾ ਵੀ ਆਹੋ ਜ਼ੋਰ ਮਜ਼ੋਰ ਕੀ ਚੋਲ ਮਜ਼ੋਰ ਕੀ ਤੂੰ ਬੁਝਾਰਤਾ ਕਰਨੀ ਆਹੋ ਸਰਬਾਹ ਮੈਂ ਕਿ ਮੈਂ ਤੇ ਚਾਨ ਪਾਲ ਕੇ ਜਿੱਦਤ ਮੇਰੇ ਚਾਂ ਦਾ ਜਵਾਬ ਦੇ ਹਾਂਜੀ ਹਾਂਜੀ ਬੋਲੋ ਮੈਂ ਇੱਕੇ ਚੰਦ ਉਪਰ ਆ ਕੇ ਆਈਏ ਜਾਈਏ ਚੰਦ ਉਪਰ ਆ ਕੇ ਆਈਏ ਜਾਈਏ ਇੱਕੇ ਚੰਦ ਉਪਰ ਆ ਕੇ ਆਈਏ ਜਾਈਏ ਚੰਦ ਉਪਰ ਆ ਕੇ ਆਈਏ ਜਾਈਏ ਚੰਦ ਉਪਰ ਆ ਕੇ ਠੂਟੀ ਚੰਦ ਉਪਰ ਆ ਕੇ ਠੂਟੀ ਦੇਖੋ ਮੇਰੇ ਬਾਪਾ ਜੀ ਨੇ ਸੰਗਤ ਬੜੀ ਪਿਆਰੀ ਮੈਂ ਜੀ ਜਿਹਦੀ ਪਾਂਧਰ ਵਰਗੀ ਇਹੀ ਬੁੱਧੀ ਬਾਂਦਰ ਵਰਗੀ ਆਹੋ ਤੁਹਾਨੂੰ ਕਿਸੇ ਨੀ ਕਹਿੰਦੀ ਕੀ ਦਿੱਤੀ ਬਾਂਦਰ ਵਾਲੇ ਕੁੜੀ ਤੋਂ ਤੇ ਬਿਨ ਗੋਲੀ ਲੱਗਣਾ ਮੈਂ ਵੀ ਟੱਡੀ ਕੁੜੀ ਨੂੰ ਸਿਰੇ ਸਿਰੇ ਚਾਹਨਾ ਕੀ ਦੇ ਖੜਾਇਆਗਾ ਕੋਈ ਕਾਮ ਚਾਨਣਾ ਦਾ ਜਵਾਬ ਸੁਣ ਲੈ ਤੇ ਚੰਨਪਰਾ ਕੇ ਆਈਏ ਜਾਈਏ ਚੰਨਪਰਾ ਕੇ ਤੂਦ ਚੰਨਪਰਾ ਕੇ ਆਈਏ ਜਾਈਏ ਚੰਨਪਰਾ ਕੇ ਤੂਦ ਉੱਠੇ ਗੱਭੂ ਕੁੱਤੇ ਆ ਪਸਾਰੀ ਮੇਰੀ ਦੁਕਾਨ 'ਚ ਬਹੁਤ ਕੇ ਚੰਦ ਬਰਾਕੇ ਆਈ ਜਾਈਏ ਚੰਦ ਬਰਾਕੇ ਇਹ ਦੇਈਏ ਚੰਦ ਬਰਾਕੇ ਗੋਪੀ ਚੰਦ ਬਰਾਕੇ ਗੋਪੀ ਤੇਰੀ ਮਾਂ ਨੇ ਖਸਮ ਕੀਤਾ ਇਸ ਪਿੰਡ ਦਾ ਗੋਪੀ ਉੱਤੇ ਥੋੜੀ ਕੱਪੜੇ ਧੋਤੇ ਨੇ ਮੈਂਨਾਂ ਕੇ ਚੰਦ ਬਰਾਕੇ ਆਈ ਜਾਈਏ ਚੰਦ ਬਰਾਕੇ ਰੈਂਚ ਚ ਚੰਦ ਬਰਾਕੇ ਆਈ ਜਾਈਏ ਚੰਦ ਬਰਾਕੇ ਰੈਂਚ ਚ ਤੁਹਾਡੀ ਮਾਂ ਨੇ ਖਸਮ ਕੀਤਾ ਇਸ ਪਿੰਡ ਦਾ ਸਰਪੰਚ ਥਾਲੀ ਪਿਆਣਾ ਗੋਲੀ ਲੱਗਣਾ ਨਾ ਹੋਵੇ ਤਾਂ ਪਰ ਘਰੋਂ ਬਰਾਂਡਾ ਜਾਣੀਆਂ ਇੱਧਰ ਲੋਕ ਲੱਗਣੇ ਟਾਡੇ ਟਕੇ ਚੰਦ ਉਪਰ ਆ ਕੇ ਆਈਏ ਚਾਹੀਏ ਛਨਬਰਾ ਕੇ ਆਈਏ ਲਈਏ ਚੰਦ ਉਪਰ ਆ ਕੇ ਪਈਏ ਛਨਬਰਾ ਕੇ ਪਈਏ ਅਗਲੀ ਚੰਦ ਮੈਂ ਤਾਂ ਪਾਵਾਂ ਜੀ ਜੀਜਾ ਦਵੇ ਪਈਏ ਇੱਥੇ ਤੁਸੀਂ ਪੈਸੇ ਲੈਣੇ ਆਹੋ ਸਾਡਾ ਸ਼ਗਨ ਹੁੰਦਾ ਕਿੰਨਾ ਕ 11000 ਤੋਂ ਲੈ ਕੇ 31000 ਤੱਕ ਬੱਲੇ ਬੱਲੇ ਸਾਡੀ ਜਿੰਮੇਂਡ ਦੱਸਣੀ ਸੁਣਦਾ ਛਨਬਰਾ ਕੇ ਆਈਏ ਲਈਏ ਛਨਬਰਾ ਕੇ ਪਰਨਾ ਚੰਦ ਉਪਰ ਆ ਕੇ ਆਈਏ ਚਾਹੀਏ ਚੰਦ ਉਪਰ ਆ ਕੇ ਪਰਨਾ ਪੈਸੇ ਤਾਂ ਸਾਡੇ ਵਿਆਹ ਦੇ ਲਾ ਕੇ ਹੁਣ ਤੁਸੀਂ ਗੋਫਾ ਕੇ ਮਾਰਨਾ ਪਰ ਬਿਮਾਰੀ ਪੈਣਾ ਤੁਸੀਂ ਕਹਣਾ ਤੁਹਾਡੀ ਕੁੜੀ ਲੈ ਕੇ ਚੱਲੋ ਇਹ ਗੱਲ ਹੈਗੀ ਐ ਨਾ ਮੈਨੂੰ ਬਾਤ ਤੇ ਇਦਾਂ ਹੈਗੀ ਤੇ ਮੇਰੇ ਕਿਸੇ ਵੀ ਚੰਦਾ ਸਹੀ ਜਵਾਬ ਨਹੀਂ ਦਿੰਦਾ ਹੈ ਹਾਂ ਜਿੱਤੇ ਤੇਰੇ ਦਾਇਆ ਹੋਣਾ ਨਾ ਆ ਜਿਹੜਾ ਵੀ ਕੁਝ ਤੂੰ ਪਾਇਆ ਆ ਕੁਝ ਵਾਪਸ ਲਿਆ ਜੀ ਤੇ ਜਿੰਨਾ ਸਮਾਂ ਨਾ ਵਾਪਸ ਮੋੜ ਜੀ ਟੈਕ ਬੋਟ ਹੋ ਗਏ ਕੁਝ ਕੁਰੀ ਤੋਰ ਦਾ ਇਹ ਨੀਂਦੇ ਨੂੰ ਪਾ ਲਈ ਪਈਏ ਕੁੜੀ ਦੀ ਇੰਨੀ ਤੜ ਪਾ ਲਈ ਪਈਏ ਕੁੜੀ ਦੀ ਮਾਲੀ ਤਾਂ ਮੈਨੂੰ ਬਹੁਤ ਵਈਓ ਉਹ ਕਾਤੇ ਕੁੜੀ ਨੂੰ ਲੜਾ ਨਾ ਨਹੀਂ ਤੇ ਸਿਰੇ ਨਾਲ ਹੀ ਤਹਾਡੇ ਵਰਗਾ ਨੰਬਰ 1 ਸਾਬਣ ਵੀ ਨਹੀਂ ਹੋਣਾ ਨੰਬਰ 1 ਨਹੀਂ ਲਾਉਂਦੇ ਲੱਖ ਸਾਬਾ ਲਾਉਂਦੀ ਕੁੜੀ ਮੇਰੀ ਕਾਟੀ ਸ਼ਕਲ ਹੈਗੀ ਲੱਖ ਸਾਂ ਹੀ ਤੇਰੀ ਆਉਣੀਆ ਮੇਰੀ ਹਾਂ ਹਾਂ ਚੱਗਾ ਜੋ ਸਮੇਂ ਵੀ ਲਾ ਕੇ ਦੇਣਾ ਬਸਣਾ ਨਾ ਹੋਇਆ ਤਾਂ ਕੁੜੀ ਦੌਰ ਤੋਂ ਫੇਕ ਕੁੜੀ ਇਹ ਮੇਕ ਕੁੜੀ ਨਾਉਂਦੀ ਐ ਨਾ ਨਾ ਤੁਹਾਡੇ ਰਵਾਜੇ ਨਹੀਂ ਨਾਉਣ ਦਾ ਕਿਹੜੇ ਪਾਸੇ ਤੁਹਾਡੀ ਸ਼ਗਲ ਲੱਗਦੀ ਹੈ ਨਾਲੇ ਇੱਕ ਵਾਰ ਮੂੰਹ ਧੋ ਕੇ ਆਓ। ਤੁਮਾਰੀ ਬੇੜਾ ਕੁੜੀ ਤਿਆਰ ਹੁੰਦੀ ਹੈ ਪਾਰਲਰ ਗਈ ਆ। ਕੁੜੀ ਤਿਆਰ ਹੁੰਦੀ ਹੈ ਆਹੋ ਪਾਰਲਰ ਗਈ। ਤੇ ਹੁਣ ਲੱਗ ਮੈਂ ਨਿਕਾਲ ਚੁਣ ਕੁੜੀ ਤਾਂ ਮੈਂ ਤੈਨੂੰ ਤੋੜ ਦਊਂਗੀ। ਆਹੋ ਤੈਨੂੰ ਮੈਂ ਕੁੜੀ ਚ ਤਿੰਨ ਕਮੀਆਂ ਦੱਸੀ ਅਸੀਂ ਤੈਨੂੰ ਚੇਤੇ ਆ ਨਾ। ਲੱਗੂ ਵੀ ਚੇਤਾ। ਲੱਗ ਕੁੜੀ ਇੱਕਦਮ ਆਖੋ ਅੰਨੀ ਐ, ਛੋਟਨੀ ਐ। ਇੱਕ ਤਾਂ ਪਿਆਰਤ ਮੰਗੜਾ ਕੇ ਟੁੱਟਦੀ ਐ। ਅਸੀਂ ਜਿਹੜਾ ਤੋੜਾ ਲਵਾਣੀ ਐ। ਤੇ ਮਾਰੀ ਟੁਰਨੀਆਂ ਆਂਦਾ ਟੁਰਨੀਆਂ ਆਂਦਾ ਇੱਕੋ ਗੁੰਗੀ ਐ ਤੇ ਗੁੰਗੀ ਵੀ ਆਹੋ ਬੜਾ ਫਾਇਦਾ ਹੋ ਗਿਆ ਉਹ ਕਹਤੇ ਸੜੀ ਚੀਕਾ ਦਾ ਨਾਮ ਆ ਰਿਹਾ ਦੇਖ ਕੇ ਉਹਨੂੰ ਆਸ ਕਰਦਾ ਇਹ ਕਈ ਵਾਰ ਪੈਰ ਤੇ ਟੁੱਟ ਜੇ ਨਹੀਂ ਗਾਣਾ ਲੋ ਅਦੋਂ ਸਰਕਾਰ ਇੱਥੇ ਨਗਰ ਕਾਰਨ ਕੋਈ ਨਹੀਂ ਹੈਗਾ ਇਹ ਕੁੜੀ ਤੌਰ ਦਾ ਸਰਕਾਰ ਦੀ ਕੁੜੀ ਤੌਰ ਦਾ ਹੱਥ ਜਿਓੜਦਾ ਵਾ ਟੈਂਗ ਹੋਣੀ ਲੈ ਆ ਦੇ ਕੁੜੀ ਲੰਗੜਾ ਕੇ ਦੁਬੇ ਮੈਨ ਕੋਲੇ ਤੁਰ ਕੇ ਦਿਖਾਏ ਵਾਏ ਆ ਦੇ ਤੋ ਚਾਲੀ ਫੜ ਲੈ ਮੈਂ ਕਹਿੰਦੇ ਬਣਾ ਤੁਸੀਂ ਪੜ ਬਣਾ ਤੁਸੀਂ ਮੇਰਾ ਤਾਂ ਮਨ ਆ ਤ ਗਿਆ ਇਹਨੂੰ ਦੇਖ ਦੇ ਤੇ ਧੰਵਾਦ ਇਹਨੂੰ ਦੇ ਇੱਕ ਮਿੰਟ ਗੱਲ ਦਿੰਦਾ ਕਿ ਉਹ ਕਾਦੀ ਇਟੋਦੀ ਇਦਾਂ ਆ ਇਦਾਂ ਸਿਰੇ ਸਿਰੇ ਬੰਦਰ ਦਾ ਐਕਸੀਡੈਂਟ ਹੋ ਗਿਆ ਤੁਹਾਡੀ ਪੇੜ ਕੁੜੀ ਆਹੋ ਸਰਕਾਰ ਦੇ ਕੁੜੀ ਦੇ ਕੋਲ ਕੱਪੜਾ ਹੈ ਨਹੀਂ ਸੀਗਾ ਟੀਆਂ ਨਾਲ ਮੇਰੇ ਨਾਲ ਸ਼ਰਟਾਂ ਹੋਣਗੀਆਂ ਇਤਾਰੀ ਕਰਣਾ ਲੋ ਬੀਤ ਅਜੇ ਸੂਟ ਨੂੰ ਕੱਪੜਾ ਘੱਟ ਗਿਆ ਸੀਗਾ ਅੱਛਾ ਮੈਨੂੰ ਦੱਸ ਦਿੰਦੇ ਮੈਂ ਬਖਰੇ ਦੇ ਇੱਕ ਸੂਟ ਲੈ ਦਿੰਦਾ ਇਹਨੂੰ ਪਿਆੜੀ ਪੇੜ ਨਾਲ ਹੋਵੇਗਾ ਤੇ ਜਿਵੇਂ ਤੇ ਮਹ ਬੋਲੋਗਾ ਪੂਰੀ ਲਾਈਨ ਚੀਕ ਲੈ ਜਾ। ਮੈ ਕੇ ਮੇਰੀ ਸੰਗਤ ਅਨੁਸਾਰਿਆਂ ਨੂੰ ਬੇਨਤੀ ਹੈ ਤੁਹਾਡੇ ਕੋਲ ਜੋੜੀ ਆ ਰਹੀ ਹੈ ਵਿਆਹੀ ਹੋਈ ਜੋ ਵੀ ਤੁਹਾਡਾ ਇਸ਼ਾਰਾ ਹੋਣਾ ਚੋੜੀ ਕਿ ਸਿਕੜ ਪਾ ਦੇ।